ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ। ਅੱਜ ਦੇ ਵਲੋਗ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਨਿਊ ਰੈਸਪੀ, ਲੂਣ ਮਿਰਚ ਵਾਲਾ ਪਰਾਂਠਾ। ਚਲੋ ਫਿਰ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਗਾਇਸ, ਆਪਾਂ ਆਟੇ ਦਾ ਕਰਾਂਗੇ ਇੱਕ ਪੇੜਾ। ਬਹੁਤ ਵਧੀਆ ਤਰੀਕੇ ਨਾਲ ਪੇੜਾ ਕਰਨਾ ਹੈ। ਦੇਖੋ, ਇੱਦਾਂ ਪੇੜਾ ਹੋਣਾ ਚਾਹੀਦਾ ਹੈ। ਗਾਇਸ, ਹੁਣ ਆਪਾਂ ਪਲੇਥਨ ਲਗਾ ਲਾਂਗੇ ਧੂੜਾ। ਹੁਣ ਆਪਾਂ ਪੇੜੇ ਨੂੰ ਥੋੜ੍ਹਾ ਜਿਹਾ ਵੇਲਾਂਗੇ, ਜ਼ਿਆਦਾ ਨਹੀਂ ਵੇਲਣਾ, ਨਾ ਪਤਲਾ ਹੋਣਾ ਚਾਹੀਦਾ ਨਾ ਮੋਟਾ। ਬਹੁਤ ਹੀ ਵਧੀਆ ਤਰੀਕੇ ਨਾਲ ਵੇਲਾਂਗੇ ਆਪਾਂ ਇਹਨੂੰ, ਫਿਰ ਹੀ ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੋਏਗਾ। ਆਪਾਂ ਹੁਣ ਦੇਖੋ ਗਾਇਸ, ਇਹਨੂੰ ਵੇਲ ਲਿਆ। ਗਾਇਸ, ਆਪਾਂ ਦੇਖੋ ਦੇਸੀ ਘਿਓ ਜੋ ਕਿ ਆਪਾਂ ਗਰਮ ਕਰ ਰਹੇ ਹਾਂ। ਦੇਖੋ, ਤੁਹਾਡੀ ਆਪਣੀ ਇੱਛਾ, ਤੁਸੀਂ ਦੂਸਰਾ ਘਿਓ ਵੀ ਯੂਜ਼ ਕਰ ਸਕਦੇ ਹੋ। ਆਪਾਂ ਗਰਮ ਕਰਕੇ ਲਗਾਵਾਂਗੇ ਕੀਤਾ ਸੀ। ਹੁਣ ਆਹ ਵਾਲੀ ਜੋ ਰੋਟੀ ਵੇਲੀ ਹੈ, ਇਹਦੇ ਉੱਪਰ ਆਪਾਂ ਦੇਸੀ ਘਿਓ ਲਗਾਵਾਂਗੇ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏਗਾ। ਵਧੀਆ ਕਰਕੇ ਆਪਾਂ ਨੂੰ ਪਰੌਂਠੇ ਉੱਪਰ ਲਗਾਉਣਾ ਪਏਗਾ ਘਿਓ, ਫਿਰ ਹੀ ਪਰਾਂਠਾ ਤਿਆਰ ਹੋਏਗਾ ਬਹੁਤ ਵਧੀਆ। ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਘਿਓ ਯੂਜ਼ ਕਰ ਸਕਦੇ ਹੋ, ਤੇਲ, ਬਟ ਮੈਂ ਤਾਂ ਦੇਸੀ ਘਿਓ ਯੂਜ਼ ਕਰ ਰਹੀ ਹਾਂ ਮੱਝ ਦਾ। ਦੇਖੋ, ਆਪਾਂ ਹੁਣ ਘਿਓ ਲਗਾ ਲਿਆ ਪੇੜੇ ਉੱਪਰ ਰੋਟੀ ਵੇਲ ਕੇ। ਹੁਣ ਆਪਾਂ ਐਡ ਕਰਾਂਗੇ ਨਮਕ, ਸਿਰਫ ਇੱਕ ਚੁਟਕੀ ਸੇ ਵੀ ਕਮ। ਜ਼ਿਆਦਾ ਨਮਕ ਸਿਹਤ ਲਈ ਹਾਨੀਕਾਰਕ ਹੈ। ਹੁਣ ਆਪਾਂ ਐਡ ਕਰਾਂਗੇ ਹਲਦੀ। ਹੁਣ ਆਪਾਂ ਐਡ ਕਰਾਂਗੇ ਮਸਾਲਾ ਜੋ ਕਿ ਘਰ 'ਚ ਪੀਸਿਆ ਹੋਇਆ। ਫਿਰ ਗਾਇਸ, ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਉਹ ਵਾਲੇ ਡੋ 'ਤੇ। ਹੁਣ ਆਪਾਂ ਥੋੜ੍ਹਾ ਜਿਹਾ ਘਿਓ ਉੱਪਰ ਦੇਸੀ ਹੋਰ ਯੂਜ਼ ਕਰਾਂਗੇ। ਗਾਇਸ ਦੇਖੋ, ਹੁਣ ਆਪਾਂ ਆਹ ਵਾਲੀ ਸ਼ੇਪ ਦੇਣੀ ਹੈ, ਕੋਈ ਵੀ ਸ਼ੇਪ ਦੇਣੀ ਹੈ। ਮੈਂ ਤਾਂ ਸਿੰਪਲ ਸ਼ੇਪ ਦੇ ਰਹੀ ਹਾਂ ਪਰਾਂਠੇ ਨੂੰ। ਆਪਾਂ ਇਸੇ ਤਰ੍ਹਾਂ ਵਧੀਆ ਕਰਕੇ ਪਰਾਂਠਾ ਤਿਆਰ ਕਰਾਂਗੇ। ਜੋ ਕਿਨਾਰੀਆਂ ਨੇ, ਉਹਨਾਂ ਨੂੰ ਵਧੀਆ ਕਰਕੇ ਨੱਪ ਦੇਵਾਂਗੇ। ਹੁਣ ਆਪਾਂ ਪਰਾਂਠੇ ਨੂੰ ਗਾਇਸ ਵੇਲਾਂਗੇ। ਤੁਸੀਂ ਵੀ ਬਹੁਤ ਵਧੀਆ ਤਰੀਕੇ ਨਾਲ, ਆਸਾਨ ਤਰੀਕੇ ਨਾਲ ਪਰਾਂਠਾ ਤਿਆਰ ਕਰ ਸਕਦੇ ਹੋ ਗਾਇਸ। ਬਹੁਤ ਵਧੀਆ ਤਿਆਰ ਹੁੰਦਾ ਬਣ ਕੇ। ਤੁਸੀਂ ਸ਼ੇਪ ਆਪਣੀ ਅਕੋਰਡਿੰਗ ਦੇ ਸਕਦੇ ਹੋ, ਯੂ ਸ਼ੇਪ ਦੇ ਸਕਦੇ ਹੋ, ਐਸ ਸ਼ੇਪ ਦੇ ਸਕਦੇ ਹੋ, ਪਰ ਆਪਾਂ ਤਾਂ ਸਿੰਪਲ ਜੋ ਕਿ ਪੁਰਾਣੇ ਤਰੀਕੇ ਨਾਲ ਮਾਵਾਂ ਪਕਾਉਂਦੀਆਂ ਸੀ, ਦਾਦੀਆਂ ਪਕਾਉਂਦੀਆਂ ਸੀ, ਉਹ ਵਾਲੇ ਤਰੀਕੇ ਨਾਲ ਪਕਾ ਰਹੇ ਹਾਂ, ਪੁਰਾਣੇ ਤਰੀਕੇ ਨਾਲ।
ਬਹੁਤ ਹੀ ਵਧੀਆ ਪਰਾਂਠਾ ਤਿਆਰ ਹੋਏਗਾ ਗਾਇਸ। ਗਾਇਸ, ਆਪਣਾ ਪਰਾਂਠਾ ਕਿੰਨਾ ਵਧੀਆ ਵੇਲ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਹ ਪਰਾਂਠੇ ਨੂੰ ਪਕਾਵਾਂਗੇ। ਤੁਸੀਂ ਵੀ ਬਹੁਤ ਵਧੀਆ ਆਸਾਨ ਤਰੀਕੇ ਨਾਲ ਵਧੀਆ ਪਰਾਂਠਾ ਤਿਆਰ ਕਰੋ, ਘਰੇ ਖਾਓ। ਬਾਹਰੋਂ ਲੈ ਕੇ ਖਾਣ ਦਾ ਗਾਇਸ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਇੱਕ ਤਾਂ ਆਟਾ ਸਹੀ ਨਹੀਂ ਹੁੰਦਾ, ਇੱਕ ਘਿਓ ਪਤਾ ਨਹੀਂ ਕਿਹੜੇ ਹੱਥਾਂ ਨਾਲ ਲਗਾਉਂਦੇ ਆ, ਹੱਥ ਵੀ ਕਲੀਨ ਕੀਤੇ ਹੋਏ ਹੁੰਦੇ ਆ ਕਿ ਨਹੀਂ। ਆਪਾਂ ਨੂੰ ਪਤਾ ਤਾਂ ਹੈ ਆਪਣੇ ਹੱਥ ਕਲੀਨ ਕੀਤੇ ਹੋਏ ਆ। ਦੇਖੋ ਗਾਇਸ, ਆਪਣਾ ਤਵਾ ਜਿਹੜਾ ਹੈ ਗਰਮ ਹੋ ਰਿਹਾ। ਹੁਣ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਦੇਸੀ ਘਿਓ ਡਾਲਾਂਗੇ। ਦੇਖੋ, ਦੇਖੋ ਗਾਇਸ, ਆਪਾਂ ਹੁਣ ਪਰਤਾ ਰਹੇ ਹਾਂ। ਵਾਰ-ਵਾਰ ਪਰਤਾਉਣ ਦੀ ਪਰਾਂਠਾ ਕੋਈ ਲੋੜ ਨਹੀਂ। ਬਹੁਤ ਦੇਖੋ ਫੁੱਲ ਫੁੱਲ ਕੇ ਆ ਰਿਹਾ। ਦੇਖੋ ਗਾਇਸ, ਇਹਦਾ ਇਹੀ ਕਮਾਲ ਹੈ ਕਿ ਆਪਾਂ ਘਿਓ ਜੋ ਹੈ ਗਰਮ ਕਰਕੇ ਲਗਾਇਆ, ਇਸ ਲਈ ਦੇਖੋ ਫੁੱਲ ਫੁੱਲ ਕੇ ਆ ਰਿਹਾ। ਦੇਖੋ ਗਾਇਸ, ਸ਼ੇਪ ਦੇਖੋ ਕਿੰਨੀ ਸੋਹਣੀ ਬਣ ਗਈ ਹੈ। ਆਪਾਂ ਪਹਿਲਾਂ ਪਕਾਵਾਂਗੇ, ਫਿਰ ਉੱਪਰ ਘਿਓ ਲਗਾਵਾਂਗੇ। ਦੇਖੋ ਗਾਇਸ, ਕਿੰਨਾ ਸੋਹਣਾ ਫੁੱਲ ਰਿਹਾ ਹੈ। ਗਾਇਸ, ਹੁਣ ਆਪਾਂ ਘਿਓ ਲਾਵਾਂਗੇ ਪਰੌਂਠੇ ਉੱਪਰ। ਬਹੁਤ ਵਧੀਆ ਤਰੀਕੇ ਨਾਲ ਘਿਓ ਲਗਾਵਾਂਗੇ ਪੂਰਾ। ਦੇਖੋ, ਫੁੱਲ ਫੁੱਲ ਕੇ ਆ ਰਿਹਾ ਗਾਇਸ, ਦੇਖੋ। ਘਰ ਦੇ ਪਰੌਂਠੇ ਦੀ ਤੇ ਬਾਜ਼ਾਰੋਂ ਪਰਾਂਠੇ ਲਏ ਦਾ ਬਹੁਤ ਫਰਕ ਹੁੰਦਾ ਗਾਇਸ। ਉਹਦੇ ਵਿੱਚ ਮਸਾਲੇ ਵਗੈਰਾ ਪਤਾ ਨਹੀਂ ਕੀ ਕੀ ਲਗਾ ਕੇ ਸਿਰਫ ਟੇਸਟ ਬਣਾਉਂਦੇ ਆ, ਪਰ ਸਿਹਤ ਘਰ ਦੀ ਚੀਜ਼ ਨਾਲ ਹੀ ਬਣਦੀ ਹੈ ਗਾਇਸ। ਦੇਖੋ ਗਾਇਸ, ਪਰਾਂਠਾ ਬਣ ਕੇ ਤਿਆਰ ਹੈ, ਨਾਲ ਦਹੀਂ। ਤੁਸੀਂ ਵੀ ਪਲੀਜ਼ ਜ਼ਰੂਰ ਟਰਾਈ ਕਰਿਓ। ਦੇਖੋ ਗਾਇਸ, ਬਹੁਤ ਟੇਸਟੀ ਬਣਿਆ, ਬਹੁਤ ਟੇਸਟੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਘਰ ਦੀ ਚੀਜ਼ ਦਾ ਸਵਾਦ ਹੀ ਅਲੱਗ ਹੁੰਦਾ ਹੈ। ਜੇਕਰ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਹੋਵੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ। ਮਿਲਦੇ ਹਾਂ ਇੱਕ ਨਿਊ ਰੈਸਪੀ ਦੇ ਨਾਲ।